ਤਕਰੀਬਨ ਇਟਲੀ ਦੇ ਵਿੱਚ ਵੀ ਹੁਣ ਆਹ ਦਿਨਾਂ ਦੇ ਵਿੱਚ 70, 60, 70, 80% ਕਣਕ ਵੱਢੀ ਗਈ। ਹਾਂ, ਤਕਰੀਬਨ ਵਿਹਲੇ ਹੀ ਨੇ ਬਸ, ਥੋੜ੍ਹੀ ਮੋਟੀ ਰਹਿੰਦੀ ਆ ਤੇ ਔਰ ਉਹ ਵੱਢੀ ਪਈ ਆ, ਉਹ ਵੀ ਇਹਨਾਂ ਨੇ ਬਸ ਮਾੜੀ ਜਿਹੀ ਉਹ ਇਕੱਠੀ ਜਿਹੜੇ ਗੋਲੇ ਜਿਹੇ ਬਣਾਉਂਦੇ ਹੁੰਦੇ ਨੇ, ਬਸ ਉਹ ਕਈਆਂ ਦੇ ਬਣਾਉਣੇ ਰਹਿ ਗਏ, ਬਾਕੀ ਤਾਂ ਤਕਰੀਬਨ ਵਿਹਲੇ ਹੀ ਨੇ। ਤੇ ਹੁਣ ਇਹ ਤੋਂ ਬਾਅਦ ਜਿਹੜੇ ਮੀਂਹ ਪੈਣੇ ਨੇ ਨਾ ਹੋਰ, ਮਹੀਨਾ ਡੇਢ ਮਹੀਨੇ, 2 ਮਹੀਨੇ ਕੁ ਬਾਅਦ ਜਿਹੜੇ ਸ਼ੁਰੂ ਹੋਣਗੇ, ਉਹ ਮੀਂਹਾਂ ਨੇ ਵੀ ਬਹੁਤ ਜ਼ਿਆਦਾ ਹਰਿਆਲੀ ਕਰ ਦੇਣੀ ਆ। ਹੁਣ ਹਰਿਆਲੀ ਬਹੁਤ ਆ, ਪਰ ਇਦੂੰ ਵੀ ਹੋਰ ਜ਼ਿਆਦਾ ਹਰਿਆਲੀ ਹੋ ਜਾਣੀ ਆ। ਫਿਰ ਤਾਂ ਘਾਹ ਦੂਜੇ ਤੀਜੇ ਦਿਨ, ਜੇ ਅੱਜ ਵੱਢਦੇ ਨੇ ਤਾਂ ਤੀਜੇ ਚੌਥੇ ਦਿਨ ਨੂੰ ਹੋਰ ਹੋ ਜਾਂਦਾ ਵਾ। ਯਾਨੀ ਕਿ 60-70% ਵੱਢੀ ਗਈ। ਖੜ੍ਹੀ ਵੀ ਆ ਹਜੇ ਕਿਸੇ ਦੀ, ਆਹ ਦੇਖੋ, ਟਾਵੀਂ ਟਾਵੀਂ ਖੜ੍ਹੀ ਆ। ਹੁੰਦੀ ਕਣਕ ਹੀ ਆ ਇੱਥੇ, ਚੌਲ ਨਹੀਂ ਹੁੰਦੇ ਹੈਗੇ। ਚੌਲ ਤਾਂ ਮੈਂ ਕਿਤੇ ਦੇਖੇ ਵੀ ਨਹੀਂ ਹੁੰਦੇ, ਕਣਕ ਹੀ ਆ ਬਸ। ਹੋਰ ਹੈਗੀਆਂ ਨੇ ਸਬਜ਼ੀਆਂ ਸੁਬਜ਼ੀਆਂ ਬਹੁਤ ਲੈਂਦੇ ਨੇ ਇਹ, ਹੋਰ ਤਾਂ ਬਹੁਤ ਫਸਲਾਂ ਲੈਂਦੇ ਨੇ, ਪਰ ਚੌਲ ਨਹੀਂ ਹੁੰਦੇ ਹੈਗੇ, ਬਸ ਕਣਕ ਹੀ ਆ। ਬਾਕੀ ਫਸਲਾਂ ਬਹੁਤ। ਬਾਕੀ ਤਾਂ ਜਿਵੇਂ ਆਹ ਜ਼ੁਕੀਨੀਆਂ ਕੀ ਹੁੰਦੀਆਂ ਯਾਰ ਆਪਣੇ, ਪਤਾ ਨਹੀਂ ਹੁਣ ਕੀ ਕਹਿੰਦੇ ਨੇ ਉਹਨਾਂ ਨੂੰ, ਸਬਜ਼ੀ ਹੋਈ ਹੁੰਦੀ ਆ ਉਹ ਵੀ, ਉਹ ਬਹੁਤ ਆ। ਮੱਕੀ, ਸਲਾਦ ਤੇ ਬੰਦ ਗੋਭੀ, ਗੋਭੀ, ਬਹੁਤ ਖਾਸੀਆਂ ਫਸਲਾਂ ਲੈ ਲੈਂਦੇ ਨੇ। ਧੁੱਪ ਇੱਥੇ ਵੀ ਗਰਮੀ ਵਾਲੀ ਦਿਖਣ ਲੱਗ ਗਈ, ਦੇਖੋ। ਚੱਲ, ਇੱਥੇ ਤਾਂ 2 ਕੁ ਮਹੀਨੇ ਹੀ ਹੁੰਦੇ ਨੇ ਆਹ ਜੂਨ ਤੇ ਜੁਲਾਈ ਦਾ, ਅਗਸਤ ਅੱਧ ਦੇ ਵਿੱਚ ਫਰਕ ਪੈਣ ਲੱਗ ਜਾਂਦਾ ਵਾ। ਆਹ 2 ਮਹੀਨੇ ਪੈਣੀ ਆ ਚੰਗੀ ਹੁਣ। ਇੱਥੋਂ ਦੀ ਧੁੱਪ ਹੀ ਹੋਰ ਲੋਟ ਦੀ ਹੁੰਦੀ ਆ, 2 ਮਹੀਨੇ ਵੀ ਐਂ ਕਰਾ ਜਾਂਦੀ ਆ ਤਸੱਲੀ, ਕਿਉਂਕਿ ਬਹੁਤ ਚੁੱਭਦੀ ਹੁੰਦੀ ਆ। ਕੰਮ ਤੋਂ ਅੱਜ ਪਹਿਲਾਂ ਛੱਡਤਾ ਸੀ, ਪਤਾ ਨਹੀਂ ਕੀ ਬੋਲੀ ਜਾਂਦਾ। ਕੰਮ ਅੱਜ ਪਹਿਲਾਂ ਛੱਡਤਾ ਸੀਗਾ, ਘੱਟ ਸੀਗਾ ਤੇ ਬਾਕੀ ਮੁੰਡੇ ਤਾਂ ਲੱਗੇ ਹੋਏ ਸੀ ਹੋਰ ਜਗ੍ਹਾ ਤੇ। ਫਿਰ ਮੇਰੇ ਹੱਥ 'ਚ ਥੋੜ੍ਹਾ ਸੀਗਾ ਇਹਦਾ ਅੰਗੂਠੇ ਦਾ ਕੰਮ ਜਿਹਾ। ਮੈਂ ਕਿਹਾ ਮੈਂ ਘਰੇ ਜਾ ਕੇ ਆਰਾਮ ਕਰ ਲੈਂਦਾ, ਚੱਲ ਸੈੱਟ ਜਿਹਾ ਹੋ ਜਾਊਗਾ, ਤਾਂ ਕਰਕੇ ਫਿਰ ਮੈਂ ਪਹਿਲਾਂ ਚਲੇ ਚੱਲਿਆ।
ਚੱਲ ਮੈਨੂੰ ਬਾਕੀ ਯੂਰਪ ਦੇ ਦੇਸ਼ਾਂ ਦਾ ਤਾਂ ਪਤਾ ਨਹੀਂ, ਇਟਲੀ ਦੇ ਵਿੱਚ ਹੀ ਦੇਖ ਲਓ ਤੁਸੀਂ ਕਿੰਨੀ ਹਰਿਆਲੀ ਆ। ਇੱਥੇ ਨਿੰਮ ਨਹੀਂ ਹੈ, ਸਾਡੇ ਵਾਲੀ ਸਾਈਡ ਤਾਂ ਹੈ ਨਹੀਂ ਨਿੰਮ ਕਿਤੇ। ਨਿੰਮ ਸਫੈਦਾ ਹੈ ਹੀ ਨਹੀਂ ਹੈ ਬਿਲਕੁਲ ਵੀ। ਮੈਨੂੰ ਇੰਡੀਆ ਤੋਂ ਸਾਰੇ ਕਹਿ ਹਟੇ ਵੀ ਜੇ ਨਿੰਮ ਲੱਭਦੀ ਆ ਤਾਂ ਨਾ ਨਿੰਮ ਦੇ ਪੱਤੇ ਗਰਮ ਗੁਰਮ ਕਰਕੇ ਖਾਣੀ ਇੱਥੇ ਲਾ ਲਾ ਇਹਦੇ ਤੇ, ਅੰਗੂਠੇ ਤੇ, ਵੀ ਛੇਤੀ ਪੱਕ ਜੂਗਾ। ਨਿੰਮ ਦੇ, ਆਹੋ ਨਿੰਮ ਦੇ ਹੀ ਕਿਹਾ ਸੀਗਾ, ਤੇ ਨਿੰਮ ਹੀ ਨਹੀਂ ਹੈ ਇੱਥੇ, ਫਿਰ ਹੁਣ ਲਾਈਏ ਕੀ? ਸਫੈਦਾ ਤਾਂ ਮੈਂ ਚੱਲ ਊਂ ਕਹਿ ਤਾ, ਯਾਨੀ ਕਿ ਨਿੰਮ ਤਾਂ ਬਹੁਤ ਆਪਣੇ ਗੁਣਕਾਰੀ ਮੰਨੀ ਗਈ ਆ ਇੰਡੀਆ 'ਚ, ਤੇ ਇੱਥੇ ਦੇਖ ਲਓ ਹੈ ਨਹੀਂ ਗੀ। ਆਹ ਗਰਾਊਂਡ ਹੈ ਨਾ ਜਿੱਥੇ ਮੈਂ ਪਹਿਲਾਂ ਰਹਿੰਦਾ ਰਿਹਾ ਸ਼ਹਿਰ ਦਾ, ਬਹੁਤ ਸੋਹਣੀ ਜਗ੍ਹਾ ਤੇ ਆ। ਦੇਖੋ ਆਲੇ ਦੁਆਲੇ ਪਹਾੜੀਆਂ, ਵਿੱਚ ਗਰਾਊਂਡ, ਹਰਿਆਲੀ ਦੇ ਵਿੱਚ। ਆਹ ਦਰਖਤ ਇੱਥੋਂ ਸ਼ੁਰੂ ਹੋ ਗਏ। ਦੇਖੋ ਛਾਂ ਕਿੰਨੀ ਸੋਹਣੀ ਹੈ ਇਹਨਾਂ ਦੀ। ਆਹ ਛਤਰੀ ਵੀ ਬਣਾਈ ਪਈ ਆ। ਪਾਣੀ ਵੀ ਨਹੀਂ ਡਿੱਗਦਾ ਹੋਣਾ ਜਦ ਮੀਂਹ ਪੈਂਦਾ ਹੋਊਗਾ। ਡਿੱਗਦਾ ਤਾਂ ਹੋਊ, ਯਾਨੀ ਕਿ ਕਹਿਣ ਦਾ ਮਤਲਬ ਵੀ ਬੰਦਾ ਖੜ੍ਹ ਸਕਦਾ, ਬਚਾਅ ਹੋ ਜਾਂਦਾ ਹੋਊਗਾ। ਉਹ ਸੜਕ ਜਾਂਦੀ ਆ, ਤੁਰਨ ਵਾਲਾ ਰਸਤਾ, ਤੁਰਨ ਵਾਲੇ ਰਸਤੇ ਤੇ ਕਿੰਨੇ ਵਧੀਆ ਢੰਗ ਨਾਲ ਦਰਖਤ ਲਾਏ ਹੋਏ ਨੇ, ਇਹ ਜਿੱਥੇ ਲੱਗ ਸਕਦੇ ਸੀਗੇ। ਹੁਣ ਜਦੋਂ ਉੱਥੋਂ ਥੱਲੇ ਉਤਰ ਜਾਣਾ, ਉੱਥੋਂ ਘਰ ਸ਼ੁਰੂ ਹੋ ਜਾਣੇ ਆ, ਰੋਡ, ਮੇਨ ਰੋਡ ਜਿਹਾ ਸ਼ੁਰੂ ਹੋ ਜਾਣਾ ਆਹ, ਤੇ ਉੱਥੇ ਲਾਏ ਨਹੀਂ ਗੇ। ਯਾਨੀ ਕਿ ਜਿੱਥੇ ਦਰਖਤ ਲੱਗ ਸਕਦੇ ਆ ਉੱਥੇ ਤਾਂ ਇਹਨਾਂ ਨੇ ਠੋਕੇ ਹੋਏ ਨੇ, ਐਨ ਪੂਰਾ ਠੋਕਿਆ ਹੋਇਆ ਕੰਮ, ਉੱਥੇ ਨਹੀਂ ਕਸਰ ਛੱਡੀ ਹੋਈ ਹੈਗੀ। ਪਹਿਲਾਂ ਬੱਸ ਉਹ ਉੱਥੇ ਆਉਂਦੀ ਹੁੰਦੀ ਸੀ ਥੱਲੇ, ਉੱਥੇ ਲਿਖਿਆ ਹੋਇਆ ਔਰ ਉਹ ਬੋਰਡ ਜਿਹਾ ਲਾਇਆ ਹੋਇਆ ਉੱਥੇ ਜਿੱਥੇ ਬੱਸ ਰੁਕਦੀ ਹੁੰਦੀ ਸੀਗੀ। ਇਹ ਇੱਕ ਮਿੰਟ, ਇਹ ਆਹ ਦੇਖੋ ਚਿੱਟੇ ਜਿਹੇ ਬੋਰਡ 'ਚ। ਮੈਂ ਸਮਝ ਤਾਂ ਗਿਆ ਸੀਗਾ ਵੀ ਆਹ ਸਟੇਡੀਅਮ ਆ, ਵੀ ਉਹਨਾਂ ਨੇ ਇਹ ਲਿਖਿਆ ਹੋਇਆ ਵੀ ਉੱਪਰ ਆ ਨਾ, ਪਰ ਫਿਰ ਵੀ ਇਹਨਾਂ ਦੇ ਇੱਕ ਇੱਕ ਤਿੰਨ ਤਿੰਨ ਮਤਲਬ ਨੇ ਜੀ। ਹਰੇਕ ਬੋਲੀ ਦੇ ਵਿੱਚ ਕਈ ਮਤਲਬ ਹੋ ਜਾਂਦੇ ਆ ਹਨਾ ਇੱਕ ਇੱਕ ਅੱਖਰ ਦੇ। ਤਾਂ ਕਰਕੇ ਫਿਰ ਮੁੰਡਾ ਇਟਾਲੀਅਨ ਆਇਆ, ਮੈਂ ਉਹ ਤੋਂ ਪੁੱਛਿਆ, ਉਹ ਕਹਿੰਦਾ ਵੀ ਹੁਣ ਆਹ ਇੱਥੇ ਖੜਨ ਲੱਗ ਗਈ।
ਵੀ ਹੁਣ ਉੱਪਰ ਹੀ ਆਊਗੀ। ਉਹ ਵੀ ਥੱਲੇ ਨੂੰ ਹੀ ਚੱਲਿਆ ਸੀਗਾ। ਮੈਂ ਉਹ ਤੋਂ ਪੁੱਛਿਆ, ਮੈਂ ਕਿੱਥੇ ਰੁਕਦੀ ਆ? ਉਹ ਕਹਿੰਦਾ ਥੱਲੇ। ਫਿਰ ਉਹਨੂੰ ਮੈਂ ਦੱਸਿਆ, ਮੈਂ ਕਿਹਾ ਵੀ ਉਹ ਲਿਖਿਆ ਤਾਂ ਆਏ ਹੋਇਆ। ਉਹ ਕਹਿੰਦਾ ਹਾਂ, ਉੱਪਰ ਹੀ ਆਉਣੀ ਆ। ਪਰ ਫਿਰ ਵੀ ਇਹਨਾਂ ਦਾ ਕੁਛ ਪਤਾ ਨਹੀਂਗਾ। ਮੈਂ ਤਾਂ ਇੱਥੇ ਖੜ ਗਿਆ, ਇੱਥੋਂ ਦੀਂਦੀ ਆ, ਉਹ ਉੱਥੋਂ ਆਉਂਦੀ, ਉੱਥੋਂ ਇਹ ਉਹ ਉੱਥੋਂ ਮੁੜਨੀ ਆ। ਮੈਂ ਕਿਹਾ ਜੇ ਇੱਧਰੋਂ ਵੀ ਆ ਗਈ, ਬੰਦਾ ਭੱਜ ਕੇ ਜਾ ਕੇ ਉਹਨੂੰ ਹੱਥ ਤਾਂ ਦੇ ਸਕਦਾ। ਫਿਰ ਉਹ ਉੱਥੋਂ ਪਰੇ ਹੋ ਕੇ ਉਹ ਥੱਲੇ ਹੋ ਜਾਣਾ ਵਾ। ਤੇ ਇੱਧਰੋਂ ਤਾਂ ਚੱਲ ਦੀਂਦੀ ਓ ਦੀਂਦਾ, ਫਿਰ ਸਿੱਧਾ ਆਉਣੀ ਆ। ਆਹ ਮੋਟਰਸਾਈਕਲ ਨੇ ਨਾ, ਆਹ ਸਕੂਲਾਂ ਵਾਲੇ, ਯੂਨੀਵਰਸਿਟੀਆਂ ਵਾਲੇ ਮੁੰਡੇ ਆ ਲਈ ਫਿਰਦੇ ਨੇ। ਇੰਨਾ ਭਜਾਉਂਦੇ ਆ ਨਾ, ਇੰਨੀ ਇਹਨਾਂ ਦੀ ਆਵਾਜ਼ ਆ, ਇੰਨੀ ਆਵਾਜ਼ ਆ ਨਾ ਇਹਨਾਂ ਦੀ, ਬਹੁਤ ਜ਼ਿਆਦਾ ਆਵਾਜ਼ ਆ ਮੋਟਰਸਾਈਕਲਾਂ ਦੀ। ਐਂ ਰੇਸਾਂ ਦੇ ਦੇ ਕੇ ਲੰਘਦੇ ਆ ਕੋਲੋਂ ਦੀ। ਉਹ ਜਿਹੜੀਆਂ ਬਾਜ਼ੀਆਂ ਜਿਹੀਆਂ ਪੈਂਦੀਆਂ ਹੁੰਦੀਆਂ ਨੇ ਪਹਾੜਾਂ ਤੋਂ, ਬਹੁਤ ਫਿਰ ਕਰਦੇ ਆ। ਛੁੱਟੀਆਂ ਵਾਲੇ ਦਿਨ ਤਾਂ ਜਾਂਦੇ ਨੇ ਉੱਥੇ, ਇਹ ਬਹੁਤ ਭਜਾਉਂਦੇ ਆ ਇਹਨਾਂ। ਇਹ ਕੁੜੀ ਵੀ ਵਿਚਾਰੀ ਥੱਲੇ ਹੀ ਬਹਿ ਗਈ ਸੀਗੀ, ਇਹਨੇ ਬੋਰਡ ਪੜ੍ਹਿਆ ਨਹੀਂ ਬੋਰਡ ਤੋਂ ਪਹਿਲਾਂ। ਮੈਂ ਕਿਹਾ ਵੀ ਚੱਲ ਦੱਸ ਦਈਏ ਵਿਚਾਰੀ ਨੂੰ। ਇਹਦੀ ਵੀ ਲੱਤ ਤੇ ਸੱਟ ਜਿਹੀ ਲੱਗੀ ਹੋਈ ਸੀ। ਮੈਂ ਕਿਹਾ ਚੱਲ ਜਾਨੂੰ ਉੱਪਰ ਆ ਜੂਗੀ, ਕਿਉਂਕਿ ਅਗਲਾ ਪੜ੍ਹਦਾ ਨਹੀਂ ਗਾ, ਅਗਲਾ ਬਹਿ ਜਾਂਦਾ ਉਵੇਂ ਹੀ, ਹਨਾ। ਛੋਟਾ ਜਿਹਾ ਤਾਂ ਕਾਗਜ਼ ਲਾਇਆ ਹੋਇਆ ਉਹਨਾਂ ਨੇ, ਤਾਂ ਫਿਰ ਪੜ੍ਹ ਕੇ ਉੱਪਰ ਆਈ। ਦਵਾਈਆਂ ਲੈ ਜਾਂਦੀਆਂ ਜੀ ਗੂਠੇ ਦੀਆਂ। ਦੇਖਦੇ ਆਂ ਲਾ ਕੇ ਕੀ ਬਣਦਾ ਗੂਠੇ ਦਾ। 5-6 ਦਿਨ ਹੋ ਗਏ ਆਪਣਾ ਇੰਡੀਅਨ ਡਾਕਟਰੀ ਇਲਾਜ ਕਰਦਿਆਂ ਨੂੰ, ਕਿਉਂਕਿ ਤਿੰਨ ਛੁੱਟੀਆਂ ਸੀ, ਦੋ ਛੁੱਟੀਆਂ ਸੀ, ਡਾਕਟਰ ਬੈਠਾ ਨਹੀਂ ਸੀ, ਜਿਹੜੇ ਐਮਰਜੈਂਸੀ ਜਾਣਾ ਪੈਣਾ ਸੀਗਾ। ਤੇ ਉਹ ਤਾਂ ਫਿਰ ਅੰਦਰ ਜਦੀ ਚੀਰਾ ਲਾ ਦਿੰਦੇ ਨੇ। ਮੈਨੂੰ ਇਹ ਸੀ, ਮੈਂ ਚੱਲ ਦਵਾਈ ਜਿਹੀ ਨਾਲ ਹੀ ਲੋਟ ਆ ਜਾਵੇ ਤਾਂ ਚੰਗਾ ਵਾ, ਨਾ ਹਫ਼ਤਾ 10 ਦਿਨ ਘਰੇ ਬੈਠਣਾ ਪਵੇ। ਇਹੀ ਸੀ ਬਸ। ਚੱਲ ਹੁਣ ਗੋਲੀਆਂ ਤੇ ਕਰੀਮ ਲਾ ਕੇ ਦੇਖਦੇ ਆਂ ਕੀ ਬਣਦਾ। ਦੀਂਹਦੇ ਨਹੀਂ ਗੇ, ਨਹੀਂ ਇੱਥੇ ਜੁਗਨੂ ਜਿਹੇ ਜਗਦੇ ਦੀਂਹਦੇ ਸੀਗੇ, ਹੁਣ ਫਿੱਕੇ ਪੈ ਗਏ। ਪਹਿਲਾਂ ਤਾਂ ਅਸੀਂ ਕਿਹਾ, ਮੈਂ ਇਹ ਸਮਝਿਆ ਮੈਂ ਕਿਤੇ ਸੜਕ ਤੇ ਲਾਈਟਾਂ ਲੱਗੀਆਂ ਹੋਈਆਂ ਥੋੜ੍ਹੀਆਂ ਛੋਟੀਆਂ, ਵੀ ਹਨੇਰਾ ਵਾ ਨਾ, ਵੀ ਦਿਖਣ ਨੂੰ ਕਿਤੇ ਵੀ ਸੜਕ ਤੋਂ। ਐਂ ਬਹੁਤ ਟਾਵੇਂ ਟਾਵੇਂ ਜਿਹੇ ਦੀਂਹਦੇ ਆ। ਆਹ ਦੇਖੋ ਜੇ ਦੀਂਹਦੇ ਹੋਣਗੇ ਵਿੱਚ, ਆਹ ਦੇਖ, ਔਰ ਮਾੜੀਆਂ ਮਾੜੀਆਂ ਲਾਈਟਾਂ ਜਿਹੀਆਂ ਵਾਲੇ ਦੀਂਹਦੇ ਆ। ਯਾਨੀ ਕਿ ਹੁਣ ਘਟ ਗਏ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗੇ। ਲਾਈਟਾਂ ਨਹੀਂ ਸੀਗੀਆਂ ਨਾ ਇਹ ਸੜਕ ਤੇ, ਮੈਂ ਕਿਤੇ ਲਾਈਟਾਂ ਲੱਗੀਆਂ ਹੋਈਆਂ ਨੇ, ਇੰਨੇ ਚੱਲਦੇ ਸੀਗੇ।